ਹੁਣ ਤਾਂ ਤਿੰਨੇ ਸੜਕਾਂ ਜਾਮ ਹੋ ਗਈਆਂ ਸਮਝ ਲਾ। ਆਹ ਵੀ ਕਰਤੀ, ਇਹਦੇ ਵੀ ਬਹਿ ਗਏ ਆਦੇ ਮੂਹਰੇ ਇੱਧਰਲੇ ਪਾਸੇ। ਉਹ ਸਾਹਮਣੇ ਮਾਈਆਂ ਵੀ ਆਈਆਂ ਹੋਈਆਂ ਨਿਕਲੀਆਂ ਵਿੱਚ। ਪੂਰਾ ਚੱਲਦਾ ਲੁਧਿਆਣੇ ਮੱਲਾ ਹੁਣ, ਇਕੱਠ ਪੂਰਾ ਫੁੱਲ ਆ ਇਕੱਠ ਇਸ ਵਕਤ। ਚਾਰ ਚੁਫੇਰੋਂ ਘੇਰਾ ਪਾਇਆ ਵਾ ਫੈਕਟਰੀ ਨੂੰ ਸਿੰਘਾਂ ਦਾ। ਜੇ ਆਪਾਂ ਇਧਰਲੇ ਪਾਸੇ, ਉਧਰਲੇ ਪਾਸੇ ਵੀ ਹੋਣਗੇ, ਲੋਕ ਤਾਂ ਉਧਰ ਵੀ ਉਨੇ ਹੀ ਹੋਣਗੇ।
ਉਧਰ ਵੀ ਹੋਣਗੇ ਚੱਲ ਪਹਿਲਾਂ ਇਕੱਠ ਘੱਟ ਸੀ, ਪਹਿਲਾਂ ਇਹ ਫੜੀ ਗਿਆ ਇੱਕ ਦੋ, ਜਾਂ ਇਕੱਠ ਵੱਧ ਗਿਆ ਫਿਰ ਪਿੱਛੇ ਹਟ।
ਆਹੋ ਆਹੋ, ਹੁਣ ਤਾਂ ਬੰਦੇ ਬਹੁਤ ਆ। ਭੈਣ ਦੇ ਡਾਹਣੇ ਤੋੜੀ ਜਾਂਦੇ ਆ ਦੇਖਾਂ ਦੇ ਲੋਕ। ਉਹ ਲੈ ਗਿਆ ਤੋੜ ਕੇ ਇੱਕ ਲੈ ਇਹ ਇਹ ਉਹ ਗਿੱਲਾ ਡਾਹਣਾ ਜਿਹਾ ਲੈ ਗਿਆ ਤੋੜ ਕੇ ਡਾਹਣੀ ਜੀ। ਇੱਧਰ ਵੀ ਜਾਮ ਲੱਗ ਗਿਆ, ਇੱਥੇ ਵੀ ਬਹਿ ਗਏ ਮੂਹਰੇ। ਹੁਣ ਪੁਲਿਸ ਤੇ ਅਸਲ ਜ਼ੋਰ ਚੜ ਗਿਆ ਕਿ ਨਹੀਂ?
ਉਹ ਰੋਡ ਵੀ ਤਾਂ ਹੀ ਬੰਦ ਹੋਣਾ ਸੀ ਇਕੱਠ ਦੇ ਹਿਸਾਬ ਨਾਲ ਹੀ।
ਆ
ਹੌਲੀ ਹੌਲੀ ਇਕੱਠ ਵੱਧ ਗਿਆ
ਰੋਡ ਤਿੰਨੇ ਬੰਦ ਹੋ ਗਏ ਬਾਈ, ਤਿੰਨੇ ਰੋਡ ਬੰਦ ਹੋ ਗਏ ਹੁਣ।
ਤੇ ਸਾਲੀ ਆਵਾਜ਼ ਵੀ ਤਾਂ ਹੀ ਸਰਕਾਰਾਂ ਦੇ ਕੰਨ 'ਚ ਜਾਊ,
ਆ ਉਹ ਜਿਹੜੇ ਪੁਲਿਸ ਵਾਲੇ ਆ ਜਿਹੜੇ ਆ ਯੂ ਯੂ ਕਰਦੇ ਫਿਰਦੇ ਆ ਵੀ।
ਤੇ ਆਵਾਜ਼ ਵੀ ਤਾਂ ਹੀ ਸਰਕਾਰਾਂ ਤੱਕ ਪਹੁੰਚਣੀ ਆ।
ਹਾਂ
ਆਹ ਨਿਸ਼ਾਨ ਸਾਹਿਬ ਕਿੰਨਾ ਸੋਹਣਾ ਲੱਗਦਾ ਮੁੰਡੇ ਦੇ ਹੱਥ ਕੜਿਆ ਨੀਲਾ ਨਿਸ਼ਾਨ ਸਾਹਿਬ ਕਿੰਨਾ ਸਜਦਾ।
ਹੈਂ, ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਨਾ ਤਾਂ ਡਾਂਗ ਹੋਵੇ ਨਾ ਝੰਡਾ ਹੋਵੇ ਯਾਰ, ਪੁਲਿਸ ਤਾਂ ਹੋਵੇ ਕੋਲ। ਜਦੋਂ ਪੁਲਿਸ ਲੱਗ ਜੇ ਧੱਕਾ ਕਰਨ ਭੈਣ ਨਾਲ ਬੰਦਾ ਫੇਰ ਤਾਂ ਦਊ। ਹੋ ਉਹਦੇ ਪੱਤਰਕਾਰ ਕਿੰਨੇ ਖੜੇ ਹੋ ਉੱਤੇ ਚੜੇ ਸਾਰੇ ਮੋਬਾਈਲਾਂ ਵਾਲੇ।
ਕੱਲ ਵੀ ਚੋਣਾ ਉੱਧਰ ਰਹਿ ਗਿਆ, ਅੱਜ ਵੀ ਆਏ, ਫਿਰ ਗਲਤ ਹੋ ਜਾਂਦਾ।
ਹਾਂ ਸਾਰੇ ਪੱਤਰਕਾਰ,
ਮੈਂ ਕੱਲ ਨੂੰ ਹੋਣਾ ਨਹੀਂ, ਫਿਰ ਤੂੰ ਕਹੇਂਗਾ ਮੈਂ
ਬਹੁਤ ਪੱਤਰਕਾਰ ਵੀ ਸਾਰੇ ਖੜੇ ਆ।
ਪੂਰਾ ਇਕੱਠ ਹੋ ਗਿਆ ਬੱਲਾ ਫੁੱਲ। ਹੁਣ ਤਿੰਨੇ ਸੜਕਾਂ ਜਾਮ ਆ, ਚਾਰ ਸੜਕਾਂ, ਦੋ ਆਉਣ ਵਾਲੀਆਂ, ਦੋ ਜਾਣ ਵਾਲੀਆਂ। ਠੀਕ ਆ, ਚਾਹੀਦਾ ਪੂਰਾ ਸੰਦੇਸ਼ ਪਹੁੰਚ ਗਿਆ ਗੌਰਮੈਂਟ ਨੂੰ ਵੀ ਪਬਲਿਕ ਪੰਜਾਬ ਉੱਠਿਆ ਵਾ ਪੂਰਾ। ਹਜੇ ਵੀ ਲੋਕ ਉਹਦਾ ਘਰਾਂ 'ਚ ਬਹੁਤ ਸੁੱਤੇ ਪਏ ਆ, ਬਹੁਤ ਜਿਨ੍ਹਾਂ ਨੂੰ ਉੱਠਣ ਦੀ ਲੋੜ ਆ। ਇਹ ਤਾਂ ਪਾਣੀ ਸਾਰਿਆਂ ਨੂੰ ਮਾਰਾ ਮਾਰ ਕਰੂਗਾ, ਇਹ ਪਾਣੀ ਸਾਰਿਆਂ ਨੂੰ। ਇਹਨਾਂ ਨੇ ਤਾਂ ਫਸਲਾਂ ਯੋਗ ਵੀ ਨਹੀਂ ਰਹਿਣ ਦੇਣਾ, ਫਸਲਾਂ ਵੀ ਮੱਚਣਗੀਆਂ। ਲੈਣਾ ਪੰਜਾਬ ਇਹਨਾਂ ਨੇ ਕਿਵੇਂ ਨਾ ਕਿਵੇਂ ਇਸ ਤਰ੍ਹਾਂ ਆਪਾਂ ਨੂੰ ਖਾਮੀ ਕਰਕੇ। ਉੱਠ ਖੜੋ ਹਲੇ ਵੀ।
ਨੈਟ ਵਾਲਿਆਂ ਨੇ ਇੱਥੇ ਬੰਦ ਕੀਤੇ ਹੋਏ ਆ, ਨੈਟ ਬੰਦ ਕਰਤੇ ਇਹਨਾਂ ਨੇ। ਦਸ ਮਿੰਟ ਪਹਿਲਾਂ ਹੋ ਗਏ। ਉਹੀ ਨੈਟ ਬੰਦ ਕਰਤੇ,
ਜਾਮ ਲੱਗ ਗਿਆ ਤਿੰਨਾਂ ਸੜਕਾਂ ਤੇ ਜਾਮ। ਔਰ ਥੋੜੀ ਪੁਲਿਸ ਦੇ ਵੱਸ ਦਾ ਰੋਗ ਨਹੀਂ ਇਹ, ਪਬਲਿਕ ਵਾਲੀ ਆ। ਹੁਣ ਦੱਸਣਗੇ ਫੈਕਟਰੀ ਵਾਲੇ ਨੂੰ ਵੀ ਤੇਰੀ ਬੋਟੀ ਬੋਟੀ ਨਹੀਂ ਸੀ ਹੋਣੀ ਜੇ ਕਿਤੇ ਪੰਜਾਬ ਤੇਰੇ ਕੋਲੇ ਪਹੁੰਚ ਜਾਂਦਾ। ਨਾ ਸਿੰਘਾਂ ਨੇ ਪਾੜ ਪਾੜ ਸੱਟਣੇ ਸੀ ਭਈਏ।
ਫੋਰਸ ਲਾਤੀ ਉਹਨਾਂ ਨੇ ਉਹਦੇ ਉੱਧਰ ਗਾਂਹ ਕਰਕੇ, ਉਹ ਬੜਾ ਮੂਹਰੇ ਲਾਤੀ ਫੋਰਸ ਵੀ ਗਾਂਹ ਨਾ ਵਧਣ।
ਹੈਂ, ਆਹ ਗਾਹ ਨਾ ਵਧਣਾ ਹੋ।
ਹਾਂ, ਤੇ ਇਕੱਠ ਜਾਊਗਾ।
ਆਪਾਂ ਆਪਣੇ ਨੇ ਇੱਥੋਂ ਆ ਵੀ ਇਹ ਤਾਂ ਬਦਲਣਗੇ ਤਾਂ ਕਿਉਂ ਜੋ ਵਧੂਗਾ ਇਕੱਠ ਤੇ ਉਦੋਂ ਜਾਣਗੇ।
ਹਾਂ ਹਾਂ, ਉਹਨਾਂ ਨੇ ਫੋਰਸ ਤਾਂ ਹੀ ਲਾਤੀ ਮੂਹਰੇ,
ਬੂਰੇ ਲਾਤਾ ਉਹਨਾਂ ਨੇ,
ਇਕੱਠ ਹੀ ਨਹੀਂ ਉਰੇ ਕਰਨਾ ਚਾਹੀਦਾ ਸੀ, ਇਕੱਠ ਹੀ ਬੁੱਢੇ ਨੜ ਦੇ ਕਰਨਾ ਚਾਹੀਦਾ ਸੀ।
ਉੱਥੇ ਪਹੁੰਚਣ ਨਹੀਂ ਦੇਣਾ ਕਿਸੇ ਨੂੰ।
ਉਹ ਤੇ ਪਹੁੰਚਣ ਨਹੀਂ ਦਿੰਦੇ ਪਹਿਲਾਂ ਥੋੜਿਆਂ ਬੰਦਿਆਂ ਨੂੰ।
ਰੌਲਾ ਤੇ ਆ। ਹੁਣ ਇੱਥੇ ਵੀ ਸਵੇਰੇ ਜਿਹੜੇ ਸਾਜਰੇ ਆ ਗਏ ਬੰਦੇ ਉਹ ਚੱਕ ਲਏ।
ਉਹ ਚੱਕ ਲਿਆ ਸੀ ਪਹਿਲਾਂ ਆਏ ਹੋਏ ਆ, ਮੈਂ ਉਰੇ ਹੀ ਸੀ ਜਦੋਂ ਚੱਕੇ ਨੇ ਸਾਨੂੰ, ਅਸੀਂ ਤਾਂ ਭੱਜ ਗਏ ਉਧਰ ਨੂੰ ਪਰਲੇ
ਹਾਂ, ਉਹੀ ਹੁਣ ਦੱਸਦਾ।
ਆ ਚੱਕਣ ਲਾ ਕੇ ਸੀ ਬੰਦਿਆਂ ਨੂੰ ਥੋੜਿਆਂ ਨੂੰ।
ਪਾਸੇ। ਆ ਬਾਈ ਉਰੀ ਸੱਚ
ਆ ਹੁਣ ਵੀ ਸਾਰਾ ਰੋਡ ਤਾਂ ਜਾਮ ਹੋਇਆ, ਇਕੱਠ ਹੋ ਗਿਆ ਕਰਕੇ।
ਚੱਕ ਲਿਆ ਸਾਨੂੰ ਬਾਈ, ਉੱਥੇ ਚੱਕਣ ਲੱਗ ਗਏ ਸੀ।
ਪਹਿਲਾਂ ਬੰਦੇ ਇਹਨਾਂ ਨੇ ਪਹਿਲਾਂ ਬੰਦੇ ਆਏ ਚੱਕ ਲਏ ਇਹਨਾਂ ਨੇ।
ਹੂੰ, ਚੱਕ ਲਏ ਸੀ ਪਹਿਲਾਂ,
ਪੱਗ ਪੱਗ ਲਾਤੀ ਇੱਕ ਦੀ ਤਾਂ ਯਾਰ ਭੈਣਿਆਂ ਨੇ ਵਿੱਚ।
ਅੰਦਰ ਬਿਠਾ ਲਿਆ ਸੀ, ਉਹ ਪਰਲੇ ਪਾਸੇ ਬੈਠੇ ਸੀ ਬੱਕ।
ਹਾਂ, ਪੱਗ ਲਾਤੀ ਪੁਲਿਸ ਵਾਲਿਆਂ ਨੇ ਇੱਕ ਦੀ।
ਤੰਦਰੋਂ ਆਪਦੇ ਜ਼ਿਮੀਦਾਰ ਭਾਈ ਹੋ ਤੁਸੀਂ ਵੀ, ਹੈ ਦੱਸ, ਤੁਸੀਂ ਡਾਂਗ ਫੇਰਨ ਲੱਗੇ ਨੀ ਤੁਸੀਂ ਦੇਖਦੇ।
ਉਹੀ ਤਾਂ ਗੱਲ ਆ ਵੀ ਤੁਸੀਂ ਇਹ ਕੰਮ ਤਾਂ ਨਾ ਕਰੋ ਯਾਰ। ਠੀਕ ਆ, ਤੁਸੀਂ ਗੌਰਮੈਂਟ ਦੇ ਬੰਦੇ, ਉਨਾ ਕੁ ਆਪਦਾ ਕਰ ਲਓ ਜਿੰਨਾ ਕੁ ਕਹੇ ਸਾਥੋਂ ਨਹੀਂ ਰੁਕੇ, ਅਸੀਂ ਕੀ ਕਰੀਏ।
ਉਹਨਾਂ ਹੀ ਸਲੋ ਨੈਟ ਕਰਤਾ ਵੀ ਚੱਲੇ।
ਪੁਲਿਸ ਉਦੋਂ ਲੋਹੇ ਦੀ ਥਣ ਬਣੀ ਵੀ ਆ।
ਆ ਸਾਰੇ ਜਾਮ ਲਾਤਾ। ਅੱਧੇ ਖਾਲਸੇ ਕਿਰਪਾਨਾਂ ਚੱਕੀ, ਨਿਹੰਗ ਸਿੰਘ ਝੰਡੇ, ਵੱਡੇ ਵੱਡੇ ਝੰਡੇ।
ਐਂਬੂਲੈਂਸ ਤਾਂ ਕੱਢ ਦੋ ਪਤੰਦਰੋ।